ਜੀ, ਮੈਂ ਆਮ ਆਦਮੀ ਪਾਰਟੀ ਦਾ ਸਿਪਾਹੀ। ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਅਸੀਂ ਆਮ ਆਦਮੀ ਪਾਰਟੀ ਦੇ ਆਮ ਘਰਾਂ ਤੋਂ ਨਿਕਲੇ ਇੱਕ ਸਿਪਾਹੀ ਹੈਗੇ। ਜਿੱਦਾਂ ਜੋ ਫੈਸਲਾ ਹੋਊਗਾ, ਉਹ ਸਾਡੇ ਸਿਰ ਮੱਥੇ ਹੈਗਾ। ਮੇਰਾ ਫਰਜ਼ ਬਣਦਾ ਮਿਹਨਤ ਕਰਨਾ, ਕਿਉਂਕਿ ਆਮ ਬੰਦਿਆਂ ਦੀ ਗੱਲ ਰੱਖਣਾ, ਉਹਨਾਂ ਦੀ ਗੱਲ ਸੁਣਨਾ, ਇਹ ਸਾਡਾ ਪਹਿਲਾ ਫਰਜ਼ ਹੈਗਾ। ਤੁਸੀਂ ਅ, ਅਗਰ ਪਾਰਟੀ ਮੈਨੂੰ ਮੌਕਾ ਦਊਗੀ ਤੇ ਮੈਂ ਇੱਥੋਂ ਫਿਰ ਜਿਹੜਾ ਵੀ ਜੋ ਵੀ ਹੋਊਗਾ, ਮੈਂ ਇੱਥੋਂ ਇਲੈਕਸ਼ਨ ਲੜੂੰਗਾ।
ਪੰਜਾਬ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਅਖਾੜਾ ਭਖਣ ਲੱਗ ਪਿਆ ਹੈ ਤੇ ਅੱਜ ਪ੍ਰੈਸ ਕਲੱਬ ਭਵਨ ਸ੍ਰੀ ਅਨੰਦਪੁਰ ਸਾਹਿਬ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਗਊ ਸੇਵਾ ਦਲ ਕਮਿਸ਼ਨ ਦੇ ਮੈਂਬਰ ਅਤੇ ਮੌਜੂਦਾ ਕੌਂਸਲਰ ਜਸਪਾਲ ਸਿੰਘ ਚੇਚੀ ਨੇ ਆਮ ਆਦਮੀ ਪਾਰਟੀ ਦੀ ਟਿਕਟ ਤੇ ਚੋਣ ਲੜਨ ਦੀ ਇੱਛਾ ਪ੍ਰਗਟਾਉਂਦਿਆਂ ਕਿਹਾ ਕਿ ਪਾਰਟੀ ਵੱਲੋਂ ਪੰਜਾਬ ਵਿੱਚ ਵਿਕਾਸ ਦੇ ਕੰਮ ਕਰਵਾਏ ਜਾ ਰਹੇ ਹਨ, ਜਿਸ ਤੋਂ ਸਾਰੇ ਖੁਸ਼ ਹਨ। ਉਹਨਾਂ ਨੇ ਕਿਹਾ ਕਿ ਜੋ ਸ੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਦੇ ਮੈਂਬਰ ਬਣੇ, ਉਹਨਾਂ ਸਾਰਿਆਂ ਨੇ ਇਸ ਪਵਿੱਤਰ ਨਗਰੀ ਤੇ ਇਸ ਹਲਕੇ ਨੂੰ ਅੱਖੋਂ ਪਰੋਖੇ ਕੀਤਾ ਹੈ ਤੇ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਵਿਕਾਸ ਦਾ ਕੰਮ ਨਹੀਂ ਕੀਤਾ। ਉਹਨਾਂ ਕਿਹਾ ਕਿ ਮੈਂ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ ਹਾਂ ਤੇ ਜੇਕਰ ਪਾਰਟੀ ਮੈਨੂੰ ਟਿਕਟ ਦੇਵੇ ਤਾਂ ਮੈਂ ਸ਼ਾਨ ਨਾਲ ਜਿੱਤ ਪ੍ਰਾਪਤ ਕਰਕੇ ਇਹ ਸੀਟ ਪਾਰਟੀ ਦੀ ਝੋਲੀ ਪਾਵਾਂਗਾ।
ਦੇਖੋ ਜੀ, ਮੈਂ ਆਮ ਆਦਮੀ ਪਾਰਟੀ ਦਾ ਸਿਪਾਹੀ। ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਅਸੀਂ ਆਮ ਆਦਮੀ ਪਾਰਟੀ ਦੇ ਆਮ ਘਰਾਂ ਤੋਂ ਨਿਕਲੇ ਇੱਕ ਸਿਪਾਹੀ ਹੈਗੇ ਕਿ ਇਸ ਹਲਕੇ ਤੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੀ ਮੇਰਾ ਪਿੰਡ ਪੈਂਦਾ, ਚਨਿਆਣੀ ਖੁਰਦ ਮੇਰਾ ਪਿੰਡ ਹੈ। ਤੁਸੀਂ ਲੋਕ ਸਭਾ ਦੀ ਗੱਲ ਕੀਤੀ ਕਿ ਮੈਂ ਆਪਾਂ ਪੂਰੀ ਤਰ੍ਹਾਂ ਮਿਹਨਤ ਕਰ ਰਹੇ ਹਾਂ। ਪਾਰਟੀ ਨੂੰ ਜਿੱਦਾਂ ਜੋ ਫੈਸਲਾ ਹੋਊਗਾ, ਉਹ ਸਾਡੇ ਸਿਰ ਮੱਥੇ ਹੈਗਾ। ਮੇਰਾ ਫਰਜ਼ ਬਣਦਾ ਮਿਹਨਤ ਕਰਨਾ, ਕਿਉਂਕਿ ਆਮ ਬੰਦਿਆਂ ਦੀ ਗੱਲ ਰੱਖਣਾ, ਉਹਨਾਂ ਦੀ ਗੱਲ ਸੁਣਨਾ, ਇਹ ਸਾਡਾ ਪਹਿਲਾ ਫਰਜ਼ ਹੈਗਾ। ਤੁਸੀਂ ਅ, ਅਗਰ ਪਾਰਟੀ ਮੈਨੂੰ ਮੌਕਾ ਦਊਗੀ ਤੇ ਮੈਂ ਇੱਥੋਂ ਫਿਰ ਜਿਹੜਾ ਵੀ ਜੋ ਵੀ ਹੋਊਗਾ, ਮੈਂ ਇੱਥੋਂ ਇਲੈਕਸ਼ਨ ਲੜੂੰਗਾ। ਪਰ ਅਗਰ ਪਾਰਟੀ ਦਾ ਜੋ ਦਿਸ਼ਾ ਨਿਰਦੇਸ਼ ਹੋਊਗਾ, ਉਹਦੇ ਮੁਤਾਬਕ ਹੀ, ਕਿਉਂਕਿ ਮੇਰੇ ਇੱਕੋ ਇੱਕ ਮਨ 'ਚ ਗੱਲ ਹੈਗੀ ਹੈ, ਕਿਉਂਕਿ ਇਸ ਪਛੜਿਓ ਅ, ਹਲਕੇ ਨੂੰ ਅੱਗੇ ਲੈ ਕੇ ਜਾਣਾ, ਉਹ ਮੇਰਾ ਫਰਜ਼ ਹੈਗਾ। ਇੱਕੋ ਹੀ ਇੱਕ ਪਾਰਟੀ ਆਮ ਲੋਕਾਂ ਦੀ ਅ, ਆਵਾਜ਼ ਆ ਜਿਹੜੀ ਉਹ ਬੁਲੰਦ ਕਰ ਸਕਦੀ, ਉਹ ਹੈਗੀ ਆਮ ਆਦਮੀ ਪਾਰਟੀ, ਕਿਉਂਕਿ ਹੋਰ ਪਾਰਟੀਆਂ ਨੇ ਅੱਜ ਤੱਕ ਜਿੰਨੀ ਵਾਰੀ ਇਲੈਕਸ਼ਨ ਲੜਿਆ, ਉਹਨਾਂ ਨੇ ਕਦੇ ਵੀ ਤੇ ਗਰੀਬ ਤੇ ਮਜ਼ਦੂਰ ਤੇ ਮਿਹਨਤੀ ਬੰਦੇ ਦੀ ਕਦੇ ਗੱਲ ਨਹੀਂ ਉਹਨਾਂ ਨੇ ਕੀਤੀ।
ਜੇ ਤੁਹਾਨੂੰ ਟਿਕਟ ਮਿਲਦੀ ਤਾਂ ਇਲੈਕਸ਼ਨ ਲੜੋਗੇ, ਜੇ ਤੁਹਾਨੂੰ ਟਿਕਟ ਨਹੀਂ ਮਿਲਦੀ ਤਾਂ ਤੁਹਾਡਾ ਅਗਲਾ ਕਦਮ ਕੀ ਹੋਏਗਾ?
ਦੇਖੋ, ਅਗ- ਇਹ ਅਗਲਾ ਕਦਮ ਦੀ ਗੱਲ ਨਹੀਂ ਹੈਗੀ। ਆਪਾਂ ਪਾਰਟੀ ਲਈ ਮਿਹਨਤ ਕਰ ਰਹੇ, ਅਗਲੇ ਕਦਮ ਦੀ ਕੋਈ ਗੱਲ ਨਹੀਂ। ਅਸੀਂ ਪਾਰਟੀ ਦੇ ਸਿਪਾਹੀ ਹਾਂ, ਪਹਿਲਾਂ ਵੀ ਸੀਗੇ, ਹੁਣ ਵੀ ਹੈਗੇ, ਰਹਾਂਗੇ। ਉਹ ਜਿਹੜਾ ਪਾਰਟੀ ਦਾ ਫੈਸਲਾ ਹੋਊਗਾ, ਉਹ ਸਿਰ ਮੱਥੇ।
ਮੇਰੇ ਕਹਿਣ ਦਾ ਮਤਲਬ
ਚਾਹੁੰਦਾ ਕਿ ਇਸ ਪਵਿੱਤਰ ਧਰਤੀ ਤੇ ਕਿ ਜਿਹੜੇ ਕਿ ਮੇਰੇ ਮਨ ਦੇ ਵਿੱਚ ਖਿਆਲ ਸੀਗਾ ਕਿ ਪੰਜਾਬ ਸਰਕਾਰ ਵੱਲੋਂ ਇੱਕ ਮੈਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਗਊ ਸੇਵਾ ਕਮਿਸ਼ਨ ਦੇ ਵਿੱਚ ਮੈਨੂੰ ਐਜ਼ ਆ ਮੈਂਬਰ ਨੋਮੀਨੇਟ ਕੀਤਾ ਗਿਆ ਹੈ, ਅਤੇ ਜਿਹਦੇ ਵਿੱਚ ਇਸ ਇਲਾਕੇ ਦੇ ਵਿੱਚ ਹੈਗੀ ਤਾਂ ਸਮੱਸਿਆ ਪੂਰੇ ਪੰਜਾਬ ਦੀ ਹੈ, ਪਰ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਿਹੜੇ ਬਹੁਤ ਸਾਰੇ ਸਾਡੇ ਜ਼ਿਮੀਂਦਾਰ ਭਰਾ ਨੇ, ਉਹਨਾਂ ਦੀ ਸਮੱਸਿਆ ਦਾ ਹੱਲ ਕਰਨ ਦੇ ਲਈ ਜਿਹੜੇ ਕਿ ਬੇਸਹਾਰਾ ਗਊ ਮਾਤਾ ਨੇ, ਉਹ ਤੋਂ ਬਾਅਦ ਜਿਹੜੇ ਅਵਾਰਾ ਜਾਨਵਰ ਨੇ, ਉਹਨਾਂ ਨੂੰ ਸਾਰਿਆਂ ਨੂੰ ਸਹੀ ਜਗ੍ਹਾ 'ਤੇ ਪਹੁੰਚਾਉਣੇ ਦੇ ਲਈ ਅੱਜ ਮੈਂ ਜਿਹੜਾ ਕਿ ਇੱਥੇ ਪ੍ਰੈਸ ਕਾਨਫਰੰਸ ਕਰਨ ਜਾ ਰਿਹਾ ਗਾ, ਜਿਹਦੇ ਵਿੱਚ ਸਾਡੇ ਜ਼ਿਮੀਂਦਾਰ ਜਿਹੜੇ ਭਰਾ ਨੇ, ਉਹਨਾਂ ਦੀਆਂ ਜਿਹੜੀਆਂ ਕਿ ਫਸਲਾਂ ਆ, ਉਹਨਾਂ ਦਾ ਨੁਕਸਾਨ ਹੁੰਦਾ, ਉਹ ਤੋਂ ਬਚਣੇ ਦੇ ਲਈ ਆਪਣੇ ਜਿਹੜਾ ਜ਼ਮੀਨ ਆ ਉਹਦੇ ਆਲੇ ਦੁਆਲੇ ਉਹ ਜਾਲ ਲਾਉਂਦੇ ਆ। ਅਤੇ ਉਹ ਤੋਂ ਬਾਅਦ ਜਿੰਨੇ ਵੀ ਸੜਕਾਂ 'ਤੇ ਸਾਡੇ ਭੈਣ ਭਾਈ ਜਾਂਦੇ ਆ, ਉਹਨਾਂ ਦੇ ਐਕਸੀਡੈਂਟ ਦਾ ਕਾਰਨ ਉਹ ਜਿਹੜੇ ਬੇਸਹਾਰਾ ਗਊ ਮਾਤਾ ਜਾਂ ਜਿਹੜੇ ਅਵਾਰਾ ਜਿਹੜੇ ਜਾਨਵਰ ਆ, ਉਹਨਾਂ ਕਰਕੇ ਹੁੰਦਾ। ਇਹਨਾਂ ਦੋਨਾਂ ਹੀ ਚੀਜ਼ਾਂ ਨੂੰ ਕਵਰ ਅਪ ਕਰਨ ਦੇ ਲਈ ਜਿਹੜੀ ਕਿ ਗਊਸ਼ਾਲਾ ਨੇ ਇੱਥੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ, ਉੱਥੇ ਜਿੰਨੇ ਵੀ ਗਊਸ਼ਾਲਾ ਨੇ, ਉਹਨਾਂ ਸਾਰਿਆਂ ਦੇ ਵਿੱਚ ਪ੍ਰੋਪਰ ਤੌਰ 'ਤੇ ਜਿਹੜੀ ਗਊ ਮਾਤਾ ਆ ਉਹਦੀ ਜਗ੍ਹਾ ਜਿਹੜੀ ਉਹ ਸਹੀ ਤਰ੍ਹਾਂ ਉੱਥੇ ਬਣਾਈ ਜਾਊਗੀ। ਉਸ ਤੋਂ ਬਾਅਦ ਜਿਹੜੇ ਉੱਥੇ ਕਿ ਉਹਨਾਂ ਦਾ ਟਰੀਟਮੈਂਟ ਹੈਗਾ, ਜਿਹੜਾ ਉਹਨਾਂ ਦੀਆਂ ਇਹ ਇਲਾਜ ਦੇ ਲਈ ਜਿਹੜੀ ਕਿ ਦਵਾਈਆਂ ਦੇ ਇੰਤਜ਼ਾਮਾਤ ਆ, ਉਹ ਵੀ ਸਾਰਾ ਜਿਹੜਾ ਉੱਥੇ ਕਰਵਾਇਆ ਜਾਊਗਾ। ਜਿਹੜੇ ਵੈਟਨਰੀ ਜਿਹੜੇ ਆਪਣੇ ਹੋਸਪਿਟਲ ਹੈਗੇ, ਉੱਥੇ ਵੀ ਡਾਕਟਰਾਂ ਨੂੰ ਮੈਂ ਬੇਨਤੀ ਕਰਨ ਆਇਆ ਕਿ ਜਿੰਨੀ ਵੀ ਉੱਥੇ ਜਦੋਂ ਵੀ ਤੁਹਾਡੇ ਕੋਲ ਕੋਈ ਵੀ ਇੱਦਾਂ ਜਾਨਵਰ ਇੰਜਰਡ ਹੋ ਜਾਂਦਾ ਕਿਸੇ ਵੀ ਕਾਰਨ ਕਰਕੇ ਜਾਂ ਬਿਮਾਰ ਹੋ ਜਾਂਦਾ, ਉਹਨਾਂ ਸਾਰਿਆਂ ਦੇ ਇਲਾਜ ਕਰਨ ਲਈ ਤੁਸੀਂ ਚੌਵੀ ਘੰਟੇ ਤਿਆਰ ਰਹਿਣਾ ਅਤੇ ਜਿਹੜੀ ਉੱਥੇ ਦਵਾਈ ਸਰਕਾਰੀ ਹਸਪਤਾਲ ਦੇ ਵਿੱਚ ਉਪਲਬਧ ਹੈਗੀ, ਤੁਸੀਂ ਉਹ ਜਿਹੜੀ ਦਵਾਈ ਆ ਉੱਥੇ ਉਹ ਜਾਨਵਰਾਂ ਨੂੰ ਦੇਣੀ ਆ, ਤਾਂ ਕਿ ਇਹ ਜਿਹੜੇ ਬੇਜ਼ੁਬਾਨ ਨੇ ਇਹ ਬੋਲ ਕੇ ਨਹੀਂ ਦੱਸ ਸਕਦੇ। ਸਾਡਾ ਹੀ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀ ਜਿਹੜੀ ਸਹਾਇਤਾ ਕਰਨੀ ਹੈ ਅਤੇ ਉਹਨਾਂ ਦੀ ਜਿਹੜੀ ਜਿਹੜੇ ਅਗਰ ਜਿਹੜੇ ਜਾਨਵਰ ਆ ਉਹ ਸਹੀ ਜਗ੍ਹਾ 'ਤੇ ਹੋ ਪਹੁੰਚੂਗੇ ਜਾਂ ਉਹਨਾਂ ਨੂੰ ਸਹੀ ਜਗ੍ਹਾ 'ਤੇ ਰੱਖਿਆ ਜਾਊਗਾ, ਤਦੇ ਹੀ ਉਹ ਠੀਕ ਰਹਿ ਸਕਦੇ ਆ। ਉਹ ਤੋਂ ਬਾਅਦ ਦੂਸਰੀ ਗੱਲ ਕਰਨੀ ਚਾਹੁੰਦਾ ਕਿ ਇੱਥੇ ਜਿਹੜੀ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਾਂ ਅੱਜ ਪੂਰੀ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੇ ਵਿੱਚ ਜਿੰਨੇ ਵੀ ਕਮੇਟੀਆਂ ਹੈਗੀਆਂ, ਜਿਹੜੇ ਨਗਰ ਨਿਗਮ ਹੈਗੇ ਆ, ਜਿਹੜੇ ਨਗਰ ਨਿਗਮ ਹੈਗੇ, ਕਈਆਂ ਦੇ ਕੋਲ ਆਪਣੀਆਂ ਕਿ ਗੱਡੀਆਂ ਜਿਹੜੀਆਂ ਹੈਗੀਆਂ ਕਿ ਪਸ਼ੂਆਂ ਨੂੰ ਚੱਕ ਕੇ ਲੈ ਕੇ ਜਾਣੇ ਵਾਲੀਆਂ ਜਿਹੜੀਆਂ ਗੱਡੀਆਂ ਨੇ, ਉਹ ਬਹੁਤ ਹੱਦ ਤੱਕ ਹੈਗੀਆਂ। ਜਿੱਦਾਂ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਿਹੜੀ ਗੱਡੀ ਉਹ ਉਪਲਬਧ ਨਹੀਂ ਹੈਗੀ, ਜਿਹੜੇ ਨਾਲ ਲੱਗਦੀ ਜਿਹੜੀ ਕਮੇਟੀ ਹੈਗੀ ਆ ਨੰਗਲ ਦੇ ਵਿੱਚ, ਉੱਥੇ ਕਮੇਟੀ ਹੈਗੀ ਆ, ਉੱਥੇ ਜਿਹੜੀ ਗੱਡੀ ਉਪਲਬਧ ਹੈ। ਉੱਥੋਂ ਅਸੀਂ ਜਿਹੜੀ ਕਿ ਗੱਡੀ ਲਿਆ ਕੇ ਕਿ ਜਿਹੜੇ ਇੱਥੋਂ ਮੌਜੂਦਾ ਜਿਹੜੇ ਐਮ ਐਲ ਏ ਸਾਹਿਬ ਨੇ ਹਰਜੋਤ ਬੈਂਸ ਜੀ, ਪੰਜਾਬ ਸਰਕਾਰ ਦੇ ਸਿੱਖਿਆ ਮੰਤਰੀ ਹੈ, ਉਹਨਾਂ ਦੇ ਸਹਿਯੋਗ ਦੇ ਨਾਲ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੇ ਵੀ ਇੱਥੇ ਅਵਾਰਾ ਅਤੇ ਬੇਸਹਾਰਾ ਜਿਹੜੇ ਜਾਨਵਰ ਨੇ ਜਾਂ ਜਿਹੜੀ ਅਵਾਰਾ ਜਿਹੜੇ ਹੋਰ ਸਾਡੇ ਜਿਹੜੇ ਕਿ ਅਵਾਰਾ ਆਪਾਂ ਡੋਗ ਕਹਿ ਸਕਦੇ, ਉਹਨਾਂ ਸਾਰਿਆਂ ਨੂੰ ਚੱਕ ਕੇ ਲੈ ਕੇ ਜਾ ਕੇ ਉਹਨਾਂ ਦੀ ਜਿੱਥੇ ਜਗ੍ਹਾ ਹੈਗੀ ਉੱਥੇ ਛੱਡਣਾ ਆ ਅਤੇ ਜਿਹੜੀ ਬੇਸਹਾਰਾ ਗਊ ਮਾਤਾ ਹੈਗੀ ਆ ਉਹਨਾਂ ਨੂੰ ਗਊਸ਼ਾਲਾ ਦੇ ਵਿੱਚ ਛੱਡ ਕੇ ਆਉਣਾ, ਉਹ ਸਾਡਾ ਜਿਹੜਾ ਇਹ ਟੀਚਾ ਹੈਗਾ ਆ। ਕਿਉਂਕਿ ਮੈਂ ਚਾਹੁੰਦਾ ਰੋਡ ਤੇ ਜਿੰਨੇ ਵੀ ਮੇਰੇ ਭੈਣ ਭਾਈ ਜਾਂਦੇ ਆ ਜਾਂ ਜਿਹੜੇ ਮੇਰੇ ਜ਼ਿਮੀਂਦਾਰ ਭਰਾ ਹੈਗੇ ਆ, ਦਿਨ ਰਾਤ ਇਹਨਾਂ ਜਾਨਵਰਾਂ ਤੋਂ ਬਚਣੇ ਦੇ ਲਈ ਉਹ ਸਾਰੀ ਸਾਰੀ ਰਾਤ ਜਾਗਦੇ ਆ। ਅਤੇ ਮੈਂ ਚਾਹੁੰਦਾ ਕਿ ਮੈਂ ਇੱਕ ਇੱਦਾਂ ਦੀ ਕੋਸ਼ਿਸ਼ ਕਰਾਂ ਕਿ ਜਿਹੜੀ ਇਹ ਵੱਡੀ ਸਮੱਸਿਆ ਹੈ ਪੂਰੇ ਪੰਜਾਬ ਦੀ ਜਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕ ਸਭਾ ਦੀ, ਇਸ ਚੀਜ਼ ਨੂੰ ਹੱਲ ਕਰਨਾ ਇਹ ਮੇਰਾ ਫਰਜ਼ ਵੀ ਹੈਗਾ ਅਤੇ ਮੇਰੀ ਇਹ ਜ਼ਿੰਮੇਵਾਰੀ ਵੀ ਹੈਗੀ ਆ। ਹਾਂਜੀ,
ਇਸ ਤੋਂ ਇਲਾਵਾ ਤੁਹਾਡੇ ਅ, ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕੀ ਕੀ ਹੋਰ ਸਮੱਸਿਆਵਾਂ ਨੇ, ਇਹਨਾਂ ਦੀ ਜਾਣਕਾਰੀ ਤੁਹਾਨੂੰ ਹੈਗੀ ਪੂਰੀ ਪ੍ਰੋਪਰ ਜੀ?
ਦੇਖੋ ਜੀ, ਅੱਜ ਤੱਕ ਮੈਂ ਦੱਸਣਾ ਚਾਹੁੰਦਾ ਕਿ ਜਿੰਨੇ ਵੀ ਇਸ ਇਲਾਕੇ ਤੋਂ ਲੋਕ ਸਭਾ ਦੇ ਜਿਹੜੇ ਮੈਂਬਰ ਚੁਣ ਕੇ ਗਏ ਨੇ, ਐਮ ਪੀ ਚੁਣ ਕੇ ਗਏ ਜਿੰਨੇ ਵੀ, ਉਹਨਾਂ ਨੇ ਅੱਜ ਤੱਕ ਇਹ ਗੱਲ ਜ਼ਰੂਰ ਰੱਖੀ ਹੈ ਕਿ ਇਹ ਬੈਕਵਰਡ ਇਲਾਕਾ ਹੈ, ਪਰ ਇਸ ਬੈਕਵਰਡ ਇਲਾਕੇ ਨੂੰ ਬੈਕਵਰਡ ਹੀ ਉਹਨਾਂ ਨੇ ਰੱਖਿਆ, ਕਿਉਂਕਿ ਉਹਨਾਂ ਨੇ ਕਦੀ ਵੀ ਇਸ ਇਲਾਕੇ ਨੂੰ ਵਧੀਆ ਸਹੂਲਤਾਂ ਦਿਵਾਉਣੇ ਦੇ ਲਈ ਕਦੇ ਵੀ ਕੋਈ ਉਹਨਾਂ ਨੇ ਕੰਮ ਨਹੀਂ ਕੀਤਾ। ਜੇ ਮੰਨ ਲਓ ਕਿ ਅੱਜ ਤੋਂ ਅਸੀਂ ਪੱਚੀ ਤੀਹ ਸਾਲ ਪਿਛਲੇ ਪਾਸੇ ਦੀ ਲਾ ਲਈਏ ਕਿ ਜਿੰਨੀਆਂ ਵੀ ਸਰਕਾਰਾਂ ਨੇ ਇੱਥੋਂ ਐਮ ਐਮ ਪੀ ਬਣੇ ਨੇ, ਉਹਨਾਂ ਨੇ ਕਿਸੇ ਨੇ ਵੀ ਕੋਈ ਕੰਮ ਨਹੀਂ ਕੀਤਾ, ਚਾਹੇ ਉਹ ਅਕਾਲੀ ਦਲ ਲਾ ਲਓ, ਬੀ ਜੇ ਪੀ ਲਾ ਲਓ ਜਾਂ ਤੁਸੀਂ ਕਾਂਗਰਸ ਲਾ ਲਓ, ਇਹਨਾਂ ਨੇ ਕਦੇ ਵੀ ਕੋਈ ਆਮ ਲੋਕਾਂ ਦੇ ਦੁੱਖ ਦਰਦ ਨੂੰ ਸਮਝਣ ਦੀ ਕਦੀ ਕੋਸ਼ਿਸ਼ ਨਹੀਂ ਕੀਤੀ। ਇੱਥੇ ਕੋਈ ਵੀ ਇੰਡਸਟਰੀ ਦੀ ਗੱਲ ਕਿਸੇ ਨੇ ਨਹੀਂ ਕੀਤੀ, ਤਾਂ ਕਿ ਜਿਹੜੇ ਇੱਥੇ ਆਲੇ ਦੁਆਲੇ ਦੇ ਜਿਹੜੇ ਬਹੁਤ ਸਾਰੇ ਲੋਕ ਨੇ ਉਹ ਹੋਰ ਰਾਜਾਂ ਦੇ ਵਿੱਚ ਜਾ ਕੇ ਜਾਂ ਹੋਰ ਜ਼ਿਲ੍ਹਿਆਂ 'ਚ ਜਾ ਕੇ ਕੰਮ ਕਰਦੇ ਆ। ਇੱਥੇ ਕੋਈ ਵੀ ਵੱਡੀ ਇੰਡਸਟਰੀ ਦਾ ਕੋਈ ਨਹੀਂ ਹੋਇਆ। ਇਸ ਇਲਾਕੇ ਦੇ ਵਿੱਚ ਕੋਈ ਵੀ ਮੈਡੀਕਲ ਕਾਲਜ ਜਾਂ ਕੋਈ ਵਧੀਆ ਸੁਪਰ ਸਪੈਸ਼ਲਟੀ ਕੋਈ ਵੀ ਹੋਸਪਿਟਲ ਨਹੀਂ ਇੱਥੇ ਹੈਗਾ, ਜਿਹਦੇ ਲਈ ਵੀ ਜਿਹੜੇ ਇੱਥੇ ਦੇ ਭੈਣ ਭਾਈ ਨੇ ਹੋਰ ਨਾਲ ਲੱਗਦੇ ਏਰੀਆ ਦੇ ਵਿੱਚ ਜਾ ਕੇ ਇਲਾਜ ਕਰਵਾਉਂਦੇ। ਉਸ ਤੋਂ ਬਾਅਦ ਕੋਈ ਵੀ ਇੱਥੇ ਚੰਗਾ ਸਕੂਲ ਨਹੀਂ ਹੈਗਾ, ਜਿਹਦੇ ਵਿੱਚ ਕਿ ਲੋਕਾਂ ਨੂੰ ਪ੍ਰਾਈਵੇਟ ਜਿਹੜੇ ਕਿ ਜਿਹੜੇ ਸਕੂਲ ਆ ਉੱਥੇ ਜਾਣਾ ਪੈਂਦਾ, ਜਾਂ ਉਹਨਾਂ ਨੂੰ ਉੱਚ ਸਿੱਖਿਆ ਦੇ ਲਈ ਉਹਨਾਂ ਨੂੰ ਬਾਹਰ ਹੋਰ ਦਰਜਿਆਂ ਜ਼ਿਲ੍ਹਿਆਂ ਦੇ ਵਿੱਚ ਜਾਣਾ ਪੈਂਦਾ ਜਾਂ ਹੋਰ ਸਟੇਟ ਦੇ ਵਿੱਚ ਜਾ ਕੇ ਇਹ ਸਮੱਸਿਆ ਦਾ ਹੱਲ ਉਹਨਾਂ ਨੂੰ ਕਰਨਾ ਪੈਂਦਾ ਆ। ਅਸਲ ਵਿੱਚ ਜਿਹੜੇ ਕਿ ਇਹ ਸਾਡੀ ਪਵਿੱਤਰ ਧਰਤੀ ਹੈਗੀ ਆ, ਸ਼੍ਰੀ ਗੁਰੂਆਂ ਦੀ ਧਰਤੀ ਹੈਗੀ ਆ, ਸ਼੍ਰੀ ਅਨੰਦਪੁਰ ਸਾਹਿਬ ਜਿਹੜੀ ਲੋਕ ਸਭਾ ਹੈਗੀ, ਇਹਨਾਂ ਦਾ ਸਭ ਤੋਂ ਪਹਿਲਾ ਫਰਜ਼ ਬਣਦਾ ਸੀ ਕਿ ਆਮ ਲੋਕਾਂ ਦੀ ਜਿਹੜੀ ਗੱਲ ਆ ਸੁਣਨੀ। ਇੱਥੇ ਜਿੰਨੇ ਵੀ ਲੋਕਾਂ ਨੇ ਅੱਜ ਤੱਕ ਇਲੈਕਸ਼ਨ ਲੜਿਆ ਆ, ਇਲੈਕਸ਼ਨ ਜਿੱਤਣ ਤੋਂ ਬਾਅਦ ਉਹਨਾਂ ਨੇ ਕਦੇ ਵੀ ਲੋਕਾਂ ਨਾਲ ਨਾ ਕਦੀ ਆ ਕੇ ਮਿਲੇ। ਜਿਹੜੇ ਇੱਥੇ ਤੋਂ ਹੁਣ ਤੋਂ ਮੌਜੂਦਾ ਜਿਹੜੇ ਇੱਥੇ ਐਮ ਪੀ ਨੇ, ਉਹਨਾਂ ਨੇ ਮੈਨੂੰ ਲੱਗਦਾ ਕਿ ਉਹਨਾਂ ਦੀਆਂ ਵੀਹ ਅਟੈਂਡੈਂਸ ਵੀ ਨਹੀਂ ਉੱਥੇ ਦੀਆਂ ਹੋਣੀਆਂ ਪਾਰਲੀਮੈਂਟ ਦੇ ਵਿੱਚ ਜਾ ਕੇ। ਜੇ ਕੋਈ ਬੰਦਾ ਜਾਊਗਾ ਤੇ ਤਦੇ ਕੋਈ ਇੱਥੇ ਜਾ ਕੇ ਆਪਣੀ ਗੱਲ ਰੱਖੂਗਾ, ਲੋਕਾਂ ਦਾ ਦੁੱਖ ਦਰਦ ਉਹੀ ਦੱਸੂਗਾ ਜਿਹੜਾ ਜਨਤਾ ਦੇ ਵਿੱਚ ਵਿਚਰੂਗਾ। ਜਿਹੜਾ ਇੱਕ ਵਾਰੀ ਜਿੱਤ ਕੇ ਮੁੜ ਕੇ ਨਹੀਂ ਆਵਾ ਤਾਂ ਉਹ ਦੱਸੋ ਉਹ ਬੰਦਾ ਕਿੱਦਾਂ ਕਿਸੇ ਦਾ ਹੱਲ ਕਰ ਸਕਦਾ।
ਕੀ ਹੈ, ਇੱਕ ਹੁਣ ਪਵਿੱਤਰ ਦਿਹਾੜਾ ਹੋਲੇ ਮਹੱਲੇ ਦਾ ਆ ਰਿਹਾ, ਤੁਹਾਡੀ ਇਸ ਮੌਜੂਦਾ ਸਰਕਾਰ ਦੇ ਦੌਰਾਨ ਆਹ ਜਿਹੜੀ ਸੜਕ ਜਿਹੜੀ ਬਣ ਰਹੀ ਆ ਉਹ ਬਾਬੇ ਬਣਾ ਰਹੇ ਨੇ, ਕਿਉਂਕਿ ਚਲੋ ਪਿਛਲੇ ਲੰਬੇ ਸਮੇਂ ਤੋਂ ਇਹ ਘਾਟ ਰਹੀ ਆ, ਪਰ ਹੁਣ ਤੁਹਾਡੇ ਚਾਰੇ ਐਮਪੀ ਜਿਹੜੇ ਜਾਂ ਐਮਐਲਏ ਨੇ, ਮੰਤਰੀ ਲੱਗਦੇ ਨੇ ਉਹ ਸੜਕ ਨੂੰ, ਪਰ ਇਹਦੇ ਸਥਿਤੀ ਕਿਵੇਂ ਦੇਖਦੇ ਹੋ ਤੁਸੀਂ ਕਿ ਅੱਜ ਵੀ ਕਾਰ ਸੇਵਾ ਵਾਲੇ ਬਾਬੇ ਕਰ ਰਹੇ ਹੋ ਸੜਕ ਦਾ?
ਦੇਖੋ, ਬਹੁਤ ਸਾਰੀਆਂ ਜਿਹੜੀਆਂ ਸੜਕਾਂ ਨੇ ਉਹ ਨੈਸ਼ਨਲ ਅਥਾਰਟੀ ਦੇ ਅੰਦਰ ਆਉਂਦੀਆਂ ਨੇ।
ਤੇ ਜਿਹਦੇ ਵਿੱਚ ਸਾਡੇ ਜਿਹੜੇ ਮੌਜੂਦਾ ਐਮ ਐਲ ਏ ਨੇ, ਉਸ ਰੋਡ 'ਤੇ ਮੇਰੇ ਖਿਆਲ ਨਾਲ ਤਿੰਨ ਐਮ ਐਲ ਏਜ਼ ਪੈਂਦੇ ਨੇ, ਜਿਨ੍ਹਾਂ ਵਿੱਚ ਸਾਡੇ ਮਾਨਯੋਗ ਦਿਨੇਸ਼ ਚੱਢਾ ਜੀ ਨੇ, ਉਸ ਤੋਂ ਬਾਅਦ ਸਾਡੇ ਭੈਣ ਜੀ ਅਸ਼ੋ ਆਪਣੇ ਸੰਤੋਸ਼ ਕਟਾਰੀਆ ਜੀ ਨੇ, ਉਸ ਤੋਂ ਬਾਅਦ ਸਾਡੇ ਮਾਨਯੋਗ ਪੰਜਾਬ ਸਰਕਾਰ ਦੇ ਡਿਪਟੀ ਸਪੀਕਰ ਜੈ ਕਿਸ਼ਨ ਰੌੜੀ ਜੀ, ਉਹ ਵੀ ਉਸੇ ਰੋਡ 'ਤੇ ਪੈਂਦੇ। ਜਿੰਨਾ ਜਿੰਨਾ ਉਹਨਾਂ ਤੋਂ ਐਫਰਟ ਸੀਗਾ, ਉਹਨਾਂ ਨੇ ਉਹ ਸੜਕ ਨੂੰ ਵਧੀਆ ਬਣਾਉਣੇ ਦੇ ਵਿੱਚ ਪੂਰਨ ਤੌਰ 'ਤੇ ਯੋਗਦਾਨ ਕੀਤਾ ਹੈ। ਜਿੱਥੇ ਤੁਸੀਂ ਬਾਬਾ ਜੀ ਦੀ ਗੱਲ ਕੀਤੀ ਕਿ ਮੈਂ ਬਹੁਤ ਧੰਨਵਾਦ ਕਰਦਾ ਉਹਨਾਂ ਦਾ ਕਿ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਆ, ਉਹਨਾਂ ਦਾ ਧੰਨਵਾਦ ਵੀ ਕਰਦਾ ਹਾਂ। ਅਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਬਹੁਤ ਸਾਰੀ ਜਿਹੜੀ ਸੜਕ ਹੈਗੀ ਉਹ ਨੈਸ਼ਨਲ ਅਥਾਰਟੀ ਦੇ ਅੰਦਰ ਆਉਂਦੀ ਆ ਕਿ ਜਿਹਦੀ ਕੋਈ ਅੱਜ ਤੱਕ ਕੋਈ ਗੱਲ ਨਹੀਂ ਕਰਦਾ। ਸੱਠ ਪਰਸੈਂਟ ਦੇ ਕਰੀਬ ਜਿਹੜਾ ਕਿ ਹਿੱਸਾ ਆ ਉਹ ਨੈਸ਼ਨਲ ਅਥਾਰਟੀ ਦੇ ਅੰਡਰ ਆਉਂਦਾ, ਜਿਹਦੇ ਵਿੱਚ ਉਹਨਾਂ ਨੇ ਟੋਲ ਪਲਾਜ਼ੇ ਲਗਾਏ ਆ। ਸੜਕ ਕੋਈ ਬਣਾਉਂਦਾ ਆ, ਉਹਦੀ ਮੇਨਟੇਨੈਂਸ ਨੈਸ਼ਨਲ ਅਥਾਰਟੀ ਦੇ ਜਿਹੜੇ ਕਿ ਆਫੀਸਰ ਨੇ ਉਹ ਕਰਦੇ ਆ, ਅਤੇ ਪੈਸੇ ਜਿਹੜੇ ਕਲੈਕਟ ਕਰਦੇ ਉਹ ਕੋਈ ਹੋਰ ਕੋਈ ਕੰਪਨੀ ਕਰਦੀ ਆ। ਕੋਈ ਦਲੀਲ ਨਹੀਂ, ਕੋਈ ਅਪੀਲ ਨਹੀਂ। ਲੋਕਾਂ ਦੇ ਘਰਾਂ ਬੈਠਿਆਂ ਦੇ ਉਹਨਾਂ ਦੀ ਜਿਹੜੀ ਕਿ ਜੇਬਾਂ 'ਤੇ ਡਾਕੇ ਪੈ ਜਾਂਦੇ ਆ ਕਿ ਉਹਨਾਂ ਦਾ ਜਿਹੜਾ ਫਾਸਟੈਗ ਆ ਉੱਥੇ ਹੀ ਕੱਟ ਹੋ ਜਾਂਦਾ, ਜਿਹੜੇ ਕਿ ਕਦੀ ਉਸ ਰੋਡ 'ਤੇ ਗਏ ਵੀ ਨਹੀਂ ਹੁੰਦੇ। ਬਿਨਾਂ ਮਤਲਬ ਤੋਂ ਕਿ ਜੇ ਡੇਢ ਸੌ ਰੁਪਇਆ ਜੇ ਡੇਢ ਸੌ ਰੁਪਏ ਦੇ ਕਰੀਬ ਜੇ ਪਰਚੀ ਹੈਗੀ ਆ ਅਤੇ ਉਹ ਆਪਣੀ ਅੰਡਰਸਟੈਂਡਿੰਗ ਦੇ ਨਾਲ ਦੋ ਸੌ ਰੁਪਏ ਦੀ ਪਰਚੀ ਉਹ ਕਰ ਦਿੰਦੇ ਆ। ਜੇ ਕੋਈ ਆਮ ਗਰੀਬ ਮਜ਼ਦੂ ਮਜਬੂਰ ਬੰਦਾ ਉੱਥੇ ਕੋਈ ਗੱਡੀ ਲੈ ਕੇ ਜਾਂਦਾ ਆ ਅਤੇ ਉਹ ਬੰਦਿਆਂ ਦੀ ਜਿਹੜੀ ਭਾਸ਼ਾ ਆ ਉਹ ਸੈਂਟਰ ਸਰਕਾਰ ਦੀ ਭਾਸ਼ਾ ਆ ਉਹ, ਜਿਹਦੇ ਵਿੱਚ ਕਿ ਆਮ ਬੰਦੇ ਦੀ ਗੱਲ ਜਦੋਂ ਕੋਈ ਕਰਦਾ ਤਾਂ ਉਹਨੂੰ ਕਹਿੰਦੇ ਜਾਂ ਗੱਡੀ ਵਾਪਸ ਲੈ ਜਾ ਅਤੇ ਜਾਂ ਜਿਹੜੇ ਪੈਸੇ ਆ ਉਹ ਤੂੰ ਦੁੱਗਣੇ ਦੇ ਕੇ ਜਾ। ਕਿਉਂਕਿ ਜੇ ਕਿਸੇ ਬੰਦੇ ਨੇ ਕਦੇ ਕਦੇ ਜਾਣਾ ਆ, ਜੇ ਉਹਦੀ ਦੋ ਸੌ ਰੁਪਈਆ ਜਾਂਦੇ ਪਰਚੀ ਲੱਗ ਗਈ, ਉਹਨੂੰ ਦੋ ਸੌ ਰੁਪਈਆ ਉਸ ਵਧੀਆ ਸੜਕ 'ਤੇ ਚੜ੍ਹਨੇ ਦਾ, ਚਾਰ ਸੌ ਰੁਪਈਆ ਉਹਨੂੰ ਜਾਣ ਦਾ ਹੋ ਗਿਆ, ਚਾਰ ਸੌ ਰੁਪਈਆ ਉਹਦਾ ਆਣੇ ਦਾ ਹੋ ਗਿਆ। ਤੁਸੀਂ ਦੇਖੋ ਕਿ ਜਿਹੜੇ ਬੰਦੇ ਨੇ ਪੰਜਾਹ ਕਿਲੋਮੀਟਰ ਦੇ ਸਫ਼ਰ ਦੇ ਵਿੱਚ ਅੱਠ ਸੌ ਰੁਪਏ ਦੇ ਕਰੀਬ ਇਹ ਜਿਹੜੀ ਸੈਂਟਰ ਸਰਕਾਰ ਦੀ ਵਧੀਆ ਸੜਕ 'ਤੇ ਚੱਲਣੇ ਦਾ ਇਹ ਜੁਰਮਾਨਾ ਦਿੱਤਾ ਜਾਂਦਾ ਆ। ਇਹ ਤੁਹਾਨੂੰ ਸਾਰਾ ਪਤਾ ਹੈਗਾ ਕਿ ਸੈਂਟਰ ਸਰਕਾਰ ਦੀਆਂ ਸੜਕਾਂ ਨੇ ਇਹ, ਜਿਹੜੇ ਕਿ ਸਾਨੂੰ ਅੱਜ ਕਹਿੰਦੇ ਆ ਕਿ ਇੱਕ ਦਿਨ ਮੈਂ ਗੱਡੀ 'ਚ ਜਾ ਰਿਹਾ ਸੀ, ਉਹਦੇ ਵਿੱਚ ਇੱਕ ਐਡ ਚੱਲ ਰਹੀ ਸੀ ਕਿ ਹੁਣ ਧੂੰਏ ਤੋਂ ਸਾਨੂੰ ਬਚਾਅ ਹੋ ਗਿਆ। ਇਹ ਦੇਖੋ ਕਿ ਉੱਦਾਂ ਡਿਜੀਟਲ ਇੰਡੀਆ ਦੀ ਗੱਲਾਂ ਕਰਦੇ ਆ ਕਿ ਕਹਿੰਦੇ ਜੀ ਹੁਣ ਚੁੱਲ੍ਹਾ ਬਾਲਣਾ ਨਹੀਂ ਪਊਗਾ, ਜਿਹੜਾ ਸਿਲੰਡਰ ਆ ਉਹ ਜਿਹੜਾ ਆ ਉਹ ਸਸਤਾ ਹੋ ਗਿਆ। ਕਦੀ ਇਹ ਸੌ ਰੁਪਏ ਦੀ ਸਬਸਿਡੀ ਕਰ ਦਿੰਦੇ ਆ, ਕਦੀ ਇਹ ਤਿੰਨ ਸੌ ਰੁਪਏ ਸਬਸਿਡੀ। ਸਬਸਿਡੀ ਦੇ ਨਾਂ 'ਤੇ ਵੀ ਪਤਾ ਨਹੀਂ ਕਿੰਨੇ ਗਰੀਬ ਅਤੇ ਮਿਹਨਤੀ ਲੋਕਾਂ ਦੇ ਨਾਲ ਧੱਕਾ ਹੁੰਦਾ, ਕਿਉਂਕਿ ਜਿਹੜੇ ਲੋਕਾਂ ਨੇ ਉੱਥੇ ਆਪਣੇ ਖਾਤੇ ਦਿੱਤੇ ਆ ਉਹਦੇ ਵਿੱਚ ਟਾਈਮ 'ਤੇ ਕਦੇ ਵੀ ਸਬਸਿਡੀ ਨਹੀਂ ਆਉਂਦੀ, ਉਹਦੇ ਵਿੱਚ ਕਦੇ ਵੀ ਕੋਈ ਲੋਕਾਂ ਨੂੰ ਪੂਰੇ ਪੈਸੇ ਨਹੀਂ ਮਿਲਦੇ। ਉਹਦੇ ਵਿੱਚ ਵੀ ਜੇ ਇਹਨਾਂ ਨੇ ਸਬਸਿਡੀ ਕਿਉਂ ਦੇਣੀ ਹੈ, ਜਿਹੜਾ ਸਿਲੰਡਰ ਆ ਉਹ ਪਹਿਲਾਂ ਹੀ ਛੇ ਸੌ ਰੁਪਏ ਦਾ ਹੋ ਜਾਵੇ ਅਤੇ ਉਹਦੇ ਨਾਲ ਕੀ ਗੱਲ ਹੈ। ਪਰ ਇਹ ਜਦੋਂ ਪਹਿਲਾਂ ਨੌ ਸੌ ਰੁਪਈਏ ਜਮ੍ਹਾਂ ਕਰਕੇ ਫਿਰ ਉਹਦੇ ਵਿੱਚੋਂ ਉਹਨਾਂ ਨੇ ਸਬਸਿਡੀ ਦੇਣੀ ਆ। ਇਹ ਆਮ ਅਤੇ ਮਿਹਨਤੀ ਲੋਕਾਂ ਦੇ ਪੈਸੇ ਪਹਿਲਾਂ ਲੱਖਾਂ ਕਰੋੜਾਂ ਦੇ ਹਿਸਾਬ ਦੇ ਨਾਲ ਪਹਿਲਾਂ ਆਪਣੇ ਖਾਤਿਆਂ 'ਚ ਜਮ੍ਹਾਂ ਕਰ ਦਿੰਦੇ ਆ, ਉਹਦਾ ਵਿਆਜ ਲਾ ਲੈਂਦੇ ਆ ਅਤੇ ਫਿਰ ਉਹੀ ਪੈਸੇ ਜਿਹੜੇ ਸਾਨੂੰ ਉਹ ਵਾਪਸ ਕਰਦੇ, ਉਹ ਵੀ ਸਾਡੇ 'ਤੇ ਇੱਕ ਅਹਿਸਾਨ ਕਰਦੇ ਆ।
ਜਸਪਾਲ ਜੀ, ਤੁਸੀਂ।